ਪਟਿਆਲਾ ਦੇ ਪੀਐਸਪੀਸੀਐਲ ਗੇਟ ਤੇ ਡਿਪਲੋਮਾ ਡਿਗਰੀ ਅਪ੍ਰੈਂਟਿਸ ਦਾ ਸੰਘਰਸ਼ ਅਠਾਈਵੇਂ ਦਿਨ ਵਿੱਚ ਸ਼ਾਮਲ ਹੋ ਗਿਆ। ਦੱਸ ਦਈਏ ਕਿ ਪੀਐਸਪੀਸੀਐਲ ਮੁੱਖ ਦਫ਼ਤਰ ਦੇ ਮੇਨ ਗੇਟ ਦੇ ਸਾਹਮਣੇ All India Diploma Apprentice Association ਦੇ ਵੱਲੋਂ ਸ਼ਾਂਤੀਪੂਰਨ ਧਰਨਾ ਲਗਾਇਆ ਗਿਆ ਹੈ ਤੇ ਲੜੀਵਾਰ ਭੁੱਖ ਹੜਤਾਲ ਸਤਾਈਵੇਂ ਦਿਨ ਪੂਰੇ ਜੋਸ਼ ਤੇ ਸੰਘਰਸ਼ੀ ਹੌਸਲੇ ਤੇ ਦ੍ਰਿੜ ਨਿਸ਼ਚੇ ਨਾਲ ਨਿਰੰਤਰ ਜਾਰੀ ਹੈ। ਬੀਤੀਆਂ ਰਾਤਾਂ ਦੌਰਾਨ ਪਟਿਆਲਾ ਸ਼ਹਿਰ ਵਿੱਚ ਆਏ ਭਾਰੀ ਤੂਫਾਨ ਤੇ ਹਨੇਰੀ ਵਰਗੇ ਮੁਸ਼ਕਲ ਮੌਸਮੀ ਹਾਲਾਤਾਂ ਦੇ ਬਾਵਜੂਦ ਡਿਪਲੋਮਾ ਤੇ ਡਿਗਰੀ ਪਾਸ ਨੌਜਵਾਨਾਂ ਨੇ ਹੌਸਲਾ ਨਹੀਂ ਹਾਰਿਆ ਤੇ ਮੌਸਮ ਸਾਫ਼ ਹੋਣ ਤੇ ਧੁੱਪ ਨਿਕਲਣ ਨਾਲ ਇੰਜੀਨੀਅਰਾਂ ਦੇ ਹੌਸਲੇ ਹੋਰ ਮਜ਼ਬੂਤ ਹੋ ਗਏ ਨੇ ਤੇ ਪਹਿਲਾਂ ਨਾਲੋਂ ਵੀ ਵੱਧ ਦ੍ਰਿੜਤਾ ਨਾਲ ਆਪਣੇ ਹੱਕਾਂ ਲਈ ਡਟੇ ਹੋਏ ਨੇ।
ਮੇਰਾ ਨਾਮ ਹਰੀ ਸਿੰਘ ਹੈ ਜੀ। ਅਸੀਂ All Diploma Degree Apprentice Association ਹੈ ਜੀ ਸਾਡੀ। ਅਸੀਂ ਨਾ ਇੱਕ ਸਾਲ ਦੀ ਪੀਐਸਪੀਸੀਐਲ ਤੇ ਪੀਐਸਟੀਸੀਐਲ ਤੋਂ ਅਪ੍ਰੈਂਟਿਸਸ਼ਿਪ, ਟੈਕਨੀਕਲ ਅਪ੍ਰੈਂਟਿਸਸ਼ਿਪ ਪੂਰੀ ਕਰਦੇ ਆ, ਜਿਹਦੇ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਸਾਡੀ ਅਪ੍ਰੈਂਟਿਸਸ਼ਿਪ ਤੁਸੀਂ ਕਰਵਾ ਲਈ, ਸਾਨੂੰ ਜਿਹੜੀ ਸਕਿੱਲ ਦਿੱਤੀ ਆ ਉਹਦੇ ਆਧਾਰ ਤੇ ਸਾਨੂੰ ਕੋਈ ਵੈਕੈਂਸੀ ਅਨਾਉਂਸ ਕਰੋ। ਜਿੱਦਾਂ ਇੱਕ ਲਾਈਨਮੈਨ ਦੀ ਅਪ੍ਰੈਂਟਿਸਸ਼ਿਪ ਕਰਵਾ ਕੇ ਉਹਨੂੰ ਰੁਜ਼ਗਾਰ ਦਿੱਤਾ ਜਾਂਦਾ, ਐਲਐਮ ਦੀ ਪੋਸਟ ਦਿੱਤੀ ਜਾਂਦੀ ਹੈ, ਉੱਦਾਂ ਅਸੀਂ grid operation maintenance protection, grid staff, grid maintenance ਦੇ ਵਿੱਚ ਅਸੀਂ ਕੰਮ ਕੀਤਾ ਹੋਇਆ। ਸਾਨੂੰ ਉੱਥੇ ਕੋਈ ਬਣਦੀ ਵੈਕੈਂਸੀ ਸਾਡੀ ਜਿਹੜੀ ਅਪ੍ਰੈਂਟਿਸਸ਼ਿਪ ਨੂੰ ਡਿਪਲੋਮੇ ਤੇ ਡਿਗਰੀ ਦੇ ਨਾਲ ਅਟੈਚ ਕਰਕੇ, ਯੋਗਤਾ ਨਿਰਧਾਰਤ ਕਰਕੇ ਸਾਨੂੰ ਵੈਕੈਂਸੀ ਦਿੱਤੀ ਜਾਵੇ। ਤੇ ਇਹ ਸੰਘਰਸ਼ ਸਾਡਾ ਪਿਛਲੇ ਦੋ ਸਾਲ ਤੋਂ ਚੱਲ ਰਿਹਾ ਤੇ ਤਕਰੀਬਨ ਅਸੀਂ ਪੰਦਰਾਂ ਸੌ ਜਿਹੜਾ ਗਿਣਤੀ ਦਾ ਮੁੰਡਾ ਕੁੜੀ ਅਸੀਂ ਇਸ ਜਿਹੜੇ ਅਪ੍ਰੈਂਟਿਸਸ਼ਿਪ ਨੂੰ ਜੁਆਇਨ ਕੀਤਾ ਤੇ ਪੂਰੀ ਕੀਤੀ ਹੋਈ ਹੈ। ਪਿਛਲੇ ਦਿਨੀ ਅਸੀਂ ਤੀਹ ਦਸੰਬਰ, ਉਨੱਤੀ ਦਸੰਬਰ ਨੂੰ ਇਹ ਧਰਨਾ ਲਾਇਆ ਸੀ। ਤੀਹ ਦਸੰਬਰ ਨੂੰ ਸਾਡੀ ਮੀਟਿੰਗ ਹੋਈ ਅੰਦਰ ਅੰਦਰਲੇ ਅਧਿਕਾਰੀਆਂ ਨਾਲ। ਉਹਨਾਂ ਨਾਲ ਮੀਟਿੰਗ ਸਾਡੀ ਜਿਹੜੀ ਕਿ ਬੇਸਿੱਟਾ ਨਿਕਲੀ ਹੈ ਤੇ ਉਹਨਾਂ ਦਾ ਬੜਾ ਹੀ ਬੇਰੁਖਾ ਜਵਾਬ ਆਇਆ ਸਾਨੂੰ ਕਿ ਤੁਹਾਡੇ ਤੋਂ ਜੋ ਹੁੰਦਾ ਕਰ ਲਓ, ਤੁਹਾਡਾ ਕੁਝ ਨਹੀਂ ਹੋ ਸਕਦਾ। ਅਸੀਂ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਤੇ ਇਸ ਅਦਾਰੇ ਨੂੰ ਵੀ ਜੇਕਰ ਤੁਸੀਂ ਸਾਡੇ ਤੇ ਇੰਨੇ ਲੱਖਾਂ ਕਰੋੜਾਂ ਰੁਪਇਆ ਸਾਡੇ ਤੇ ਖਰਚ ਕਰਕੇ, ਸਾਨੂੰ ਸਟਾਈਫੰਡ ਦੇ ਕੇ, ਸਾਨੂੰ ਸਕਿੱਲਾਂ ਦੇ ਕੇ ਜੇ ਤੁਸੀਂ ਨੇ ਸਾਨੂੰ ਬੇਰੁਜ਼ਗਾਰ ਰੱਖਣਾ ਹੈ ਤਾਂ ਸਾਨੂੰ ਫਿਰ ਇਸ ਅਪ੍ਰੈਂਟਿਸਸ਼ਿਪ ਕਰਵਾਉਣ ਦਾ ਕੋਈ ਮਕਸਦ ਦੱਸ ਦਿਓ। ਕਿਉਂਕਿ ਜਿੱਦਾਂ ਇੱਕ ਪਾਸੇ ਸਰਕਾਰ ਕਹਿ ਰਹੀ ਹੈ, ਭਗਵੰਤ ਮਾਨ ਸਰਕਾਰ, ਕਿ ਅਸੀਂ ਇੱਕ ਲੱਖ ਨੌਕਰੀਆਂ ਦਾ ਟਾਰਗੇਟ ਪੂਰਾ ਕਰਨਾ ਹੈ, ਤਾਂ ਦੂਜੇ ਪਾਸੇ ਉਹ ਇਹ ਵੀ ਕਹਿ ਰਹੇ ਨੇ ਕਿ ਸਾਨੂੰ ਨਾ ਤਾਂ ਸਾਨੂੰ ਮਹਿਕਮਾ ਵੀ ਇਹ ਗੱਲ ਕਹਿ ਰਿਹਾ, ਪੰਜਾਬ ਸਰਕਾਰ ਵੀ ਕਹਿ ਰਹੀ ਹੈ ਕਿ ਸਾਨੂੰ ਨਾ ਤਾਂ ਪੜ੍ਹੇ ਲਿਖੇ ਨੌਜਵਾਨ ਮਿਲਦੇ ਆ ਤੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਉਹਨਾਂ ਨੂੰ ਅਸੀਂ ਨੌਕਰੀ ਦਵਾਂਗੇ। ਅਸੀਂ ਸਕਿਲਡ ਵੀ ਆ, ਪੜ੍ਹੇ ਲਿਖੇ ਵੀ ਆ, ਡਿਪਲੋਮਾ, ਡਿਗਰੀ, ਮੈਰਿਟ ਬੇਸ ਤੇ ਆ ਕੇ ਅਸੀਂ ਨੇ ਇੱਥੇ ਭਰਤੀ ਹੋਏ ਆ। ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਪੁੱਛਣਾ ਚਾਹੁੰਦੇ ਵੀ ਤੁਸੀਂ ਕਿਹੜੇ ਪੜ੍ਹੇ ਲਿਖੇ ਮੁੰਡਿਆਂ ਦੀ ਗੱਲ ਕਰ ਰਹੇ ਹੋ, ਕਿਹੜੇ ਪੜ੍ਹੇ ਲਿਖੇ ਕ੍ਰਾਈਟੇਰੀਆ ਨੂੰ ਤੁਸੀਂ ਮੰਨਦੇ ਹੋਗੇ? ਕਿਉਂਕਿ ਅਸੀਂ ਸਰਕਾਰ, ਉਹ ਕਹਿੰਦੇ ਆ ਕਿ ਸਰਕਾਰੀ ਸਕੂਲਾਂ 'ਚੋਂ ਪੜ੍ਹੇ ਹੋਏ ਮੁੰਡਿਆਂ ਨੂੰ, ਸਾਡੇ ਚੋਂ ਸਾਰੇ ਨੱਬੇ ਪਰਸੈਂਟ ਜਿਹੜੇ ਅਸੀਂ ਪੰਦਰਾਂ ਸੌ ਮੁੰਡਾ ਕੁੜੀ ਆ, ਉਹਦੇ ਵਿੱਚ ਸਾਰੇ ਅਸੀਂ ਆਂਗਣਵਾੜੀ ਤੋਂ ਲੈ ਕੇ ਪਹਿਲੀ ਕਲਾਸ ਤੋਂ ਲੈ ਕੇ ਦਸਵੀਂ ਤੱਕ ਸਰਕਾਰੀ ਸਕੂਲਾਂ 'ਚੋਂ ਆ, ਫਿਰ ਡਿਪਲੋਮਾ, ਡਿਗਰੀ, IT ਸਾਰੇ ਸਰਕਾਰੀ ਕਾਲਜਾਂ 'ਚ ਕੀਤੇ ਹੋਏ ਆ। ਤੇ ਅਸੀਂ ਮੈਂ ਦੋ ਅਪ੍ਰੈਂਟਿਸਸ਼ਿਪਾਂ ਮੈਂ ਕਰ ਚੁੱਕਿਆ, ਉਹ ਵੀ ਸਰਕਾਰੀ ਅਦਾਰਿਆਂ 'ਚ ਕੀਤੀਆਂ ਹੋਈਆਂ ਨੇ, ਪਰ ਸਾਡਾ ਬਣਦਾ ਕੁਝ ਨਹੀਂ ਪਿਆ। ਸਿਰਫ ਬੈਨਰਾਂ ਤੇ ਸੋਸ਼ਲ ਮੀਡੀਆ ਦੇ ਉੱਤੇ ਨੌਕਰੀਆਂ ਦਾ ਜਿਹੜਾ ਹੈਗਾ ਅਨਾਉਂਸਮੈਂਟ ਕੀਤੀ ਜਾਂਦੀ ਹੈ, ਫੀਲਡ ਦੇ ਵਿੱਚ ਗਰਾਊਂਡ ਜ਼ੀਰੋ ਤੇ ਚੀਜ਼ ਦਾ ਕੋਈ ਇੰਪਲੀਮੈਂਟ ਨਹੀਂ ਹੋ ਰਿਹਾ ਹੈਗਾ।
ਮੇਰਾ ਨਾਮ ਸੁਖਮੰਦਰ ਸਿੰਘ ਹੈ ਜੀ, ਮੈਂ ਮੋਗੇ ਤੋਂ ਰਹਿਣ ਵਾਲਾ।
ਅਸੀਂ ਸਾਰੇ ਜਿੰਨੇ ਸਟੂਡੈਂਟ ਖੜੇ ਆ, ਡਿਪਲੋਮਾ ਡਿਗਰੀ ਅਪ੍ਰੈਂਟਿਸਸ਼ਿਪ ਯੂਨੀਅਨ ਦੇ ਨੁਮਾਇੰਦੇ ਆ। ਅਸੀਂ ਇੱਕ ਸਾਲ ਦੀ ਜਿਹੜੀ ਟ੍ਰੇਨਿੰਗ ਆ ਪੀਐਸਪੀਸੀਐਲ ਤੋਂ ਜਾਂ ਪੀਐਸਟੀਸੀਐਲ ਤੋਂ ਕੀਤੀ ਹੋਈ ਹੈ। ਉਸ ਤੋਂ ਬਾਅਦ ਜਿੱਦਾਂ ਲਾਈਨਮੈਨ ਦੋ ਸਾਲ ਦੀ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਕਰਕੇ ਉਹਨਾਂ ਨੂੰ ਏਲਮ ਭਰਤੀ ਕੀਤਾ ਜਾਂਦਾ ਇੱਕ ਸਾਲ ਲਈ, ਉਦਾਂ ਹੀ ਸਾਡਾ ਇਹਨਾਂ ਅੱਗੇ ਮ- ਸਾਡੀ ਮੰਗ ਆ ਵੀ ਸਾਡਾ ਵੱਖਰਾ ਸੀਆਰਏ ਜਾਰੀ ਕੀਤਾ ਜਾਵੇ, ਜਿਹਦੇ 'ਚ ਸਿਰਫ ਤੇ ਸਿਰਫ ਅਸੀਂ ਇੱਕ ਸਾਲ ਦੀ ਅਪ੍ਰੈਂਟਿਸਸ਼ਿਪ ਕਰਨ ਵਾਲੇ ਜਿਹੜੇ ਡਿਪਲੋਮਾ ਡਿਗਰੀ ਵਾਲੇ ਆ, ਅਸੀਂ ਉਹ ਵੈਕੈਂਸੀ ਭਰ ਸਕੀਏ, ਐਲੀਜੀਬਲ ਹੋਈਏ। ਤੇ ਪਰ ਸਰਕਾਰ ਕੀ ਕਰ ਰਹੀ ਆ ਕਿ ਅਦਰ ਸਟੇਟਾਂ ਦੇ ਜਿਹੜੇ ਮ- ਮੁੰਡੇ ਆ ਉਹ ਭਰਤੀ ਕਰ ਰਹੀ ਆ ਤੇ ਪੰਜਾਬ ਦੇ ਜਿੰਨੇ ਮੰਨ ਲਓ ਮੁੰਡੇ ਆ ਉਹ ਸੜਕਾਂ ਤੇ ਰੋਲ ਰਹੇ ਆ, ਬੇਰੁਜ਼ਗਾਰ ਆ। ਪਿਛਲੀ ਤੇਰਾਂ ਨਵੰਬਰ ਨੂੰ ਸਾਡੀ ਮੀਟਿੰਗ ਹੋਈ ਸੀ ਸੀਐਮਡੀ ਸਾਹਿਬ ਨਾਲ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਚੌਵੀ ਕੋ ਚੌਵੀ ਸੌ ਵੈਕੈਂਸੀ ਐਸਐਸਏ ਦੀ ਜਿਹੜੀ ਏਐਸਐਸਏ ਦੀ ਆ, ਸਾਡੀ ਜਿਹੜੀ ਗ੍ਰੇਡਾਂ 'ਚ ਹੈ, ਉਹ ਖਾਲੀ ਪਈ ਆ, ਉਹਦੇ 'ਚੋਂ ਅਸੀਂ ਤੁਹਾਡੇ ਅ, ਬਾਰੇ ਪੰਜਾਹ ਪਰਸੈਂਟ ਸੋਚਾਂਗੇ, ਬਾਰਾਂ ਸੌ ਜਿਹੜੀ ਤੁਹਾਨੂੰ ਅਸੀਂ ਮੁਹੱਈਆ ਕਰਾਵਾਂਗੇ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਸਮਾਂ ਦਿੱਤਾ ਸੀਗਾ ਅ, ਦੋ ਦਸੰਬਰ ਦਾ। ਦੋ ਦਸੰਬਰ ਨੂੰ ਇਹਨਾਂ ਨੇ ਸਾਨੂੰ ਸਮਾਂ ਦਿੱਤਾ ਪੱਚੀ ਅ, ਦਸੰਬਰ ਦਾ। ਪੱਚੀ ਤੋਂ ਬਾਅਦ ਅਸੀਂ ਉਨੱਤੀ ਦਸੰਬਰ ਨੂੰ ਜਦੋਂ ਆਣ ਕੇ ਇਹਨਾਂ ਨਾਲ ਮੀਟਿੰਗ ਮੰਗੀ ਤਾਂ ਇਹਨਾਂ ਨੇ ਕੋਰਾ ਸਾਨੂੰ ਜਵਾਬ ਦਿੱਤਾ ਤੇ ਅੰਦਰੋਂ ਬੜੇ ਬੇਰੁਖੇ ਅ, ਸਲੀਕੇ ਨਾਲ ਸਾਨੂੰ ਇਹਨਾਂ ਨੇ ਕਿਹਾ ਵੀ ਤੁਹਾਡਾ ਕੁਛ ਨਹੀਂ ਹੋ ਸਕਦਾ, ਜੋ ਤੁਸੀਂ ਕਰਨਾ ਕਰ ਲਓ, ਜੇ ਤੁਸੀਂ ਇੱਥੇ ਬੈਠੋਗੇ ਤਾਂ ਤੁਹਾਡੇ ਤੇ ਅਸੀਂ ਜਿਹੜੇ ਪਰਚੇ ਪਾਵਾਂਗੇ ਤੇ ਤੁਹਾਨੂੰ ਅੰਦਰ ਜੇਲ੍ਹਾਂ 'ਚ ਬੰਦ ਕਰਾਂਗੇ। ਤੇ ਪੰਜਾਬ ਸਰਕਾਰ ਜਿਹੜੀ ਇਹ ਫਲੈਕਸੀਆਂ ਤੇ ਆਪਣਾ ਨਾਮ ਚਮਕਾ ਰਹੀ ਹੈ ਵੀ ਅਸੀਂ ਇੱਕ ਲੱਖ ਨੌਕਰੀ ਦਿੱਤੀ ਹੈ, ਉਹ ਦਿਖਾਵੇ ਇੱਕ ਲੱਖ ਨੌਕਰੀ ਕਿਹੜੇ ਮੁੰਡਿਆਂ ਨੂੰ ਦਿੱਤੀ ਹੈ। ਅਸੀਂ ਸਿਰਫ ਅਠਾਰਾਂ ਸੌ ਬੱਚਾ ਹੈ, ਸਾਨੂੰ ਪੰਦਰਾਂ ਅਠਾਰਾਂ ਸੌ ਮੁੰਡੇ ਨੂੰ ਨੌਕਰੀ ਦਿੱਤੀ ਜਾਵੇ, ਫਿਰ ਤਾਂ ਅਸੀਂ ਮੰਨੀਏ ਕਿ ਸਰਕਾਰ ਨੌਕਰੀਆਂ ਦਿੰਦੀ ਹੈ। ਸੋ ਇਹੀ ਸਾਡੀ ਮੇਨ ਮੰਗ ਹੈ ਵੀ ਸਾਨੂੰ ਸਾਡਾ ਵੱਖਰਾ ਸੀਆਰਏ ਜਾਰੀ ਕਰਕੇ ਸਾਨੂੰ ਸਾਡਾ ਜਿਹੜਾ ਅ, ਬਣਦਾ ਹੱਕ ਦਿੱਤਾ ਜਾਵੇ।